ਫਗਵਾੜਾ ਦੇ ਗੋਲ ਚੌਂਕ ਨਜ਼ਦੀਕ ਕਾਰ ਚਾਲਕਾਂ ਵੱਲੋਂ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਨੂੰ ਰੋਕ ਕੇ ਡਰਾਈਵਰ ਅਤੇ ਕੰਡਕਟਰ ਦੀ ਕੁੱਟਮਾਰ ਕੀਤੀ ਅਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ, ਜਦਕਿ ਬੱਸ ਦੀ ਵੀ ਭੰਨਤੋੜ ਕੀਤੀ ਅਤੇ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਜ਼ਖਮੀ ਕੰਡਕਟਰ ਨੇ ਦੱਸਿਆ ਹੈ ਕਿ ਉਹ ਲੁਧਿਆਣਾ ਤੋਂ ਜਲੰਧਰ ਆ ਰਹੇ ਸਨ ਕਿ ਲਾਡੋਵਾਲੀ ਟੋਲ ਪਲਾਜ਼ੇ ਕੋਲ ਇੱਕ ਕਾਰ, ਜਿਸ ਨੂੰ ਕਿ ਔਰਤ ਚਲਾ ਰਹੀ ਸੀ, ਉਹਨਾਂ ਦੀ ਬੱਸ ਨਾਲ ਥੋੜ੍ਹੀ ਜਿਹੀ ਟਕਰਾ ਗਈ, ਜਿਸ ਦੇ ਚੱਲਦਿਆਂ ਉਹਨਾਂ ਫਗਵਾੜਾ ਪਹੁੰਚ ਕੇ ਆਪਣੇ ਲੜਕੇ ਸਾਥੀਆਂ ਨਾਲ ਬੱਸ ਦੀ ਭੰਨਤੋੜ ਕੀਤੀ ਅਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਉਧਰ ਮੌਕੇ ਤੇ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਇਸ ਘਟਨਾ ਨੂੰ ਲੈ ਕੇ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਪੀੜਤ ਜੋ ਵੀ ਬਿਆਨ ਦੇਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਇੱਦਾਂ ਸੀ, ਲੇਡੀਜ਼ ਗੱਡੀ ਚਲਾਉਣ ਡਈ ਸੀ, ਬਰੇਜ਼ਾ ਗੱਡੀ ਸੀ, PB 91 number ਸੀ ਅਤੇ ਫਿਲੌਰ ਤੋਂ ਟੋਲ ਟੈਕਸ ਤੋਂ ਥੋੜ੍ਹਾ ਜਿਹਾ ਪਿੱਛੇ ਸੀਗਾ ਅਤੇ ਉਹ ਲੇਡੀਜ਼ ਨੇ ਗੱਡੀ ਇੱਕੋ ਦਮ ਡਰਾਈਵਰ ਸਾਈਡ ਨੂੰ ਕਰਤੀ ਮੇਰੇ ਵੱਲ ਨੂੰ ਅਤੇ ਗੱਡੀ ਉਹਨਾਂ ਦੀ ਮਾੜਾ ਜਿਹਾ ਬੰਪਰ ਨਾਲ ਲੱਗਾ ਉਹਨਾਂ ਦਾ ਬੱਸ ਅਤੇ ਬੰਪਰ ਨਾਲ ਲੱਗੇ ਤੋਂ ਅਸੀਂ ਉਹਨਾਂ ਨੂੰ ਕਿਹਾ ਕਿ ਭੈਣ ਆ ਜਾਓ, ਫਗਵਾੜੇ ਜਾ ਕੇ ਗੱਲ ਕਰ ਲੈਂਦੇ ਆ, ਕੋਈ ਗੱਲ ਨਹੀਂ। ਅਸੀਂ ਫਗਵਾੜੇ ਆਉਣ ਲਈ ਅਸੀਂ ਕਿਹਾ ਪਿੱਛੇ ਆਉਣ ਡੇ, ਕਿਹਾ ਰੋਕੀ ਗੱਡੀ। ਉਹ ਜਦ ਤੱਕ ਕਹਿੰਦੇ ਮੇਰੇ ਬੇਟੇ ਆਉਣ ਡੇ, ਉਹਨਾਂ ਨਾਲ ਗੱਲ ਕਰੀ। ਉਹਨਾਂ ਨੇ ਆਉਂਦਿਆਂ ਨੇ ਕੁਛ ਨਹੀਂ ਪੁੱਛਿਆ, ਉਹਨਾਂ ਨੇ ਆਉਂਦੇ ਮੇਰੇ ਦਾਤ ਮਾਰਨੇ ਸ਼ੁਰੂ ਕਰਤੇ ਅਤੇ ਡਰਾਈਵਰ ਦੇ ਵੀ ਦਾਤ ਵੱਜੇ ਆ। ਡਰਾਈਵਰ ਫਿਰ ਭੱਜ ਗਿਆ ਸੀ ਮੌਕੇ ਤੋਂ, ਬਹੁਤ ਮੁਸ਼ਕਲ ਜਾਨ ਬਚਾਈ ਹੈ। ਉਹ ਤਿੰਨ ਚਾਰ ਜਾਣੇ ਸੀ, ਦੋ ਲੇਡੀਜ਼ ਸੀਗੀਆਂ ਜਿਹੜੀਆਂ ਉਹ ਪਹਿਲਾਂ ਗੱਡੀ ਜਿਹੜੀਆਂ ਸੀ ਉਹ ਚਲਾਉਂਦੀਆਂ ਸੀ, ਜਿਹੜੇ ਲੜਕੇ ਆਏ ਆ ਉਹ ਤਿੰਨ ਚਾਰ ਜਾਣੇ ਵੱਖਰੇ ਆਏ ਆ। ਬਸ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ, ਜੋ ਨੁਕਸਾਨ ਹੋਇਆ ਸਾਡਾ, ਗੱਡੀ ਵੀ ਭੰਨੀ ਉਹਨਾਂ ਨੇ ਬਾਅਦ 'ਚ।
ਹਾਂ, ਕੀ ਪੁਲਿਸ ਕਾਰਵਾਈ ਕਰੋਗੇ ਤੁਸੀਂ?
ਹਾਂਜੀ।
ਉਹ ਸਾਨੂੰ ਕਾਲ ਆਈ ਹੈ ਜੀ, ਉੱਥੇ ਨਾ ਪੇਪਰ ਚੌਂਕ ਦੇ ਲਾਗੇ ਐਕਸੀਡੈਂਟ ਹੋਇਆ। ਇੱਥੇ ਆ ਕੇ ਦੇਖਿਆ ਤੇ ਕੰਡਕਟਰ ਦੇ ਬਹੁਤ ਜ਼ਿਆਦਾ ਸੱਟ ਲੱਗੀ ਸੀ, ਕੋਈ ਜਿਵੇਂ ਦਾਤਰ ਵਗੈਰਾ ਕਿਸੇ ਨਾਲ ਸੱਟ ਮਾਰੀ ਹੁੰਦੀ ਹੈ। ਉਹਨੂੰ ਸਿਵਲ ਹਸਪੀਟਲ ਭੇਜਿਆ ਤੇ ਹਾਲਾਂਕਿ ਜਿਹੜੇ ਬੰਦਿਆਂ ਨੇ ਮਾਰੀ ਹੈ, ਉਹਨਾਂ ਬੰਦਿਆਂ ਦੇ ਬਾਰੇ ਕੋਈ ਨਹੀਂ ਜਾਣਕਾਰੀ ਮਿਲੀ। ਤੇ ਹਾਲਾਂਕਿ ਕਿਸੇ ਇੱਥੇ ਯਾਤਰੀਆਂ ਨੇ ਖੜ੍ਹਿਆਂ ਨੇ ਦੱਸਿਆ PB 60, PB 91 60 69 ਕਾਲੇ ਰੰਗ ਦੀ ਬਲੈਨੋ ਕਾਰ ਆ, ਉਹਦੇ ਵਿੱਚ ਉਹ ਬੰਦੇ ਜਿਹੜੇ ਆ ਸੱਟ ਮਾਰਨ ਵਾਲੇ ਸੀਗੇ, ਉਹ ਦੌੜ ਗਏ। ਉਹਨਾਂ ਦੇ ਬਾਰੇ ਹਲੇ ਕੋਈ ਜਾਣਕਾਰੀ ਨਹੀਂ ਜੀ ਤੇ ਥਾਣੇ ਸਿਟੀ ਵਾਲਿਆਂ ਦੀ ਜਿਹੜੀ ਅਗਲੇਰੀ ਕਾਰਵਾਈ ਉਹ ਕੀਤੀ ਜਾਊਗੀ।